ਏਕਮਪ੍ਰੀਤ ਕੌਰ ਬੇਟੇ, ਜਿਹੜੀ ਅਗਲੀ ਪੌੜੀ ਹੈ ਗਿਆਰ੍ਹਵੀਂ ਪੌੜੀ, ਉਹ ਸਾਨੂੰ ਸੁਣਾਉਣਾ ਕਰੋ, ਫਿਰ ਉਹਦਾ ਉਚਾਰਨ ਤੇ ਟੂਕ ਮਾਤਰ ਵਿਚਾਰ ਤੇ ਇੱਕ ਸਵਾਲ ਜਿਹੜਾ ਤੁਹਾਨੂੰ ਵੀ ਕੀਤਾ ਜਾਵੇਗਾ ਜੀ।
ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ, ਇਹੋ ਕੁਟੰਬ ਤੁਝ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੁਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ।
ਵਾਹ ਜੀ ਵਾਹ। ਦੇਖੋ, ਰੋਜ਼ਮਰਾ ਦੀ ਜ਼ਿੰਦਗੀ ਵਿੱਚ ਮਨੁੱਖ ਚੀਜ਼ਾਂ ਦੀ ਸੰਭਾਲ ਕਰਦਾ ਜੋ ਉਹਦੀ ਵਰਤੋਂ ਵਿੱਚ ਆਉਂਦੀਆਂ ਨੇ, ਮਾੜੀ ਗੱਲ ਨਹੀਂ ਹੈ, ਚੇਤੇ ਰੱਖਿਓ। ਰੋਜ਼ਮਰਾ ਜੀਵਨ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ, ਕੱਪੜੇ ਨੇ, ਗਹਿਣੇ ਨੇ, ਜਿਹੜੀਆਂ ਦੀ ਵਰਤੋਂ ਵਿੱਚ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੀ ਸੰਭਾਲ ਕਰਦਾ ਹੈ। ਪਰ ਸਤਿਗੁਰ ਇੱਥੇ ਇੱਕ ਬੜੇ ਪਿਆਰ ਦੇ ਨਾਲ ਮਨ ਨੂੰ ਪਿਆਰਿਆ ਸਮਝਾ ਰਹੇ ਨੇ, ਕਿਉਂਕਿ ਮਨ ਦੀ ਖੇਡ ਆ ਸਾਰੀ। ਜਦੋਂ ਮਨ ਨੇ ਸਮਝਣਾ ਨਾ, ਉਦੋਂ ਬੰਦੇ ਨੇ ਰੱਬ ਦੇ ਹੁਕਮ ਵਿੱਚ ਆਉਣਾ ਹੈ। ਨਹੀਂ ਤੇ ਮਨ ਜਿਹੜਾ ਇਹ ਇਹ ਟਿਕਦਾ ਨਹੀਂ ਹੈ, ਸੰਗਤ ਵਿੱਚ ਬਹਿ ਕੇ ਵੀ ਇਹ ਫੁਰਨਿਆਂ ਦੇ ਵਿੱਚ ਹੀ ਆਪਣੇ ਆਪ ਨੂੰ ਗਵਾ ਲੈਂਦਾ ਹੈ, ਗੁਆਚ ਜਾਂਦਾ ਹੈ। ਸੋ ਸਤਿਗੁਰੂ ਇੱਥੇ ਬੜੇ ਪਿਆਰ ਦੇ ਨਾਲ ਉਹ ਗੱਲ ਸਮਝਾ ਰਹੇ ਨੇ ਕਿ ਸੱਚ ਦੀ ਸੰਭਾਲ ਕਰ, ਬਾਕੀ ਜਿਹੜੀਆਂ ਚੀਜ਼ਾਂ ਨੇ ਇਹ ਬਿਨਸ ਜਾਣੀਆਂ। ਜਿਸ ਸਰੀਰ ਦੀ ਵਰਤੋਂ ਚ ਆਉਣ ਵਾਲੀਆਂ ਚੀਜ਼ਾਂ ਦੀ ਤੂੰ ਸੰਭਾਲ ਕਰਦਾ ਰੋਜ਼ਮਰਾ ਜ਼ਿੰਦਗੀ ਵਿੱਚ, ਜਿੰਨੀ ਦੇਰ ਜੀਵਨ ਹੈ ਬੰਦੇ ਨੇ ਕਰਨੀਆਂ ਨੇ। ਤੇ ਕਹਿਣ ਲੱਗੇ ਚੇਤੇ ਰੱਖੀ, ਜਿਹੜਾ ਜਿਸ ਸਰੀਰ ਦੇ ਲਈ ਇਹ ਚੀਜ਼ਾਂ ਦੀ ਸੰਭਾਲ ਕਰ ਰਹੇ ਆ ਨਾ, ਸਰੀਰ ਨੂੰ ਸਜਾਉਣ ਦੇ ਲਈ, ਸਰੀਰ ਨੂੰ ਅਹ, ਤੁਰਨ ਫਿਰਨ ਦੇ ਲਈ ਪਦਾਰਥਾਂ ਨੂੰ ਛਕਦਾ, ਹੋਰ ਕੁਝ ਕਰਦਾ, ਇਹ ਸਰੀਰ ਨੇ ਵੀ ਨਾਸਵੰਤ ਨਾਸਵੰਤ ਹੈ, ਇਹਨੇ ਨਾਸ਼ ਹੋ ਜਾਣਾ ਹੈ, ਖਤਮ ਹੋ ਜਾਣਾ ਹੈ, ਇਹ ਸਰੀਰ ਵੀ ਨਹੀਂ ਰਹਿਣਾ। ਤੇ ਫਿਰ ਤੂੰ ਸੰਭਾਲ ਜਿਸ ਚੀਜ਼ ਦੀ ਕਰਨੀ ਸੀ ਉਸ ਪਾਸੇ ਤੇਰਾ ਧਿਆਨ ਹੀ ਨਹੀਂ ਗਿਆ ਕਿ ਮੈਂ ਉਸ ਪਿਆਰੇ ਪ੍ਰੀਤਮ ਨੂੰ ਆਪਣੇ ਹਿਰਦੇ ਵਿੱਚ ਜੋ ਮੇਰੇ ਅੰਦਰ ਹੈ ਉਹਨੂੰ ਆਪਣੇ ਅੰਗ ਸੰਗ ਸਮਝ ਕੇ ਮੈਂ ਉਹਦੀ ਸੰਭਾਲ ਕਰਨੀ ਸੀ, ਭਾਵ ਉਹਦਾ ਨਾਮ ਜਪਣਾ ਸੀ, ਉਹਦਾ ਡਰ, ਉਹਦਾ ਭਉ ਆਪਣੇ ਹਿਰਦੇ ਵਿੱਚ ਰੱਖਣਾ ਸੀ। ਸੋ ਇਹ ਸਤਿਗੁਰਾਂ ਨੇ ਇਸ ਪੌੜੀ ਦੇ ਵਿੱਚ ਕੀ ਭਾਵ ਅਰਥ, ਕਿਉਂਕਿ ਇਸ ਕਰਕੇ ਮੈਂ ਨਹੀਂ ਦੱਸ ਰਿਹਾ, ਬੱਚੀ ਨੇ ਬੜੇ ਵਧੀਆ ਤਰੀਕੇ ਨਾਲ ਪੜ੍ਹਿਆ, ਉਚਾਰਨ ਕੀਤਾ ਇਹਦਾ, ਇਸ ਕਰਕੇ ਮੈਨੂੰ ਅਹ ਉਚਾਰਨ ਦੀ ਦੱਸਣ ਦੀ ਲੋੜ ਨਹੀਂ ਆ। ਸੋ ਇਹਦੇ ਅਰਥ ਜਿਹੜੇ ਨੇ ਉਹ ਬਿਲਕੁਲ ਸਪਸ਼ਟ ਨੇ, ਪਰ ਇਹਦੇ ਭਾਵ ਅਰਥ ਜਿਹੜੇ ਨੇ ਉਹ ਬੱਚੀ ਕੋਲੋਂ ਅਸੀਂ ਪੁੱਛਦੇ ਹਾਂ। ਸੋ ਬੜੇ ਧਿਆਨ ਦੇ ਨਾਲ ਇਸ ਪੌੜੀ ਦੇ ਭਾਵ ਅਰਥ ਨੂੰ ਅਸੀਂ ਸਮਝਣਾ। ਬੇਟੇ ਏਕਮਪ੍ਰੀਤ ਕੌਰ, ਜਿਹੜਾ ਸਵਾਲ ਹੈ ਤੁਹਾਡੇ ਕੋਲ, ਇਹ ਇਸ ਮਨ ਪਿਆਰੇ ਨੂੰ ਸੱਚ ਦੀ ਸੰਭਾਲ ਕਰਨ ਲਈ ਕਿਉਂ ਆਖ ਰਹੇ ਨੇ ਗੁਰੂ ਸਾਹਿਬ ਜੀ?
ਗੁਰੂ ਜੀ ਇਸ ਮਨ ਦੇ ਪਿਆਰੇ ਨੂੰ ਸੱਚ ਦੀ ਸੰਭਾਲ ਕਰਨ ਲਈ ਇਸ ਲਈ ਆਖ ਰਹੇ ਨੇ ਕਿਉਂਕਿ ਜਿਸ ਪਰਿਵਾਰ ਨੂੰ ਉਹ ਆਪਣਾ ਕਹਿ ਰਿਹਾ ਹੈ, ਉਹ ਅੰਤ ਤੱਕ ਉਸਦੇ ਨਾਲ ਨਹੀਂ ਜਾਏਗਾ। ਇਹਨਾਂ ਦੇ ਨਾਲ ਮੋਹ ਕਰਨ ਦਾ ਉਸਨੂੰ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹਨਾਂ ਨੇ ਉਹਨਾਂ ਨਾਲ ਤੋੜ ਤੇ ਨਹੀਂ ਨਿਭਣਾ। ਜਿੰਨਾ ਕੰਮਾਂ ਦੇ ਕੀਤਿਆਂ ਹੀ ਉਸਦਾ ਜਿਹੜਾ ਜਨਮ ਹੈ ਉਹ ਸਫਲਾ ਹੋਣਾ ਹੈ, ਉਹ ਸਿਰਫ ਉਹੀ ਕੰਮ ਕਰਨਾ ਚਾਹੀਦੇ ਹਨ। ਇਸ ਲਈ ਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਪਰਮਾਤਮਾ ਨੂੰ ਆਪਣੇ ਅੰਦਰ ਸਾਂਭ ਕੇ ਰੱਖੋ, ਨਹੀਂ ਤਾਂ ਆਪਣੇ ਮਨੁੱਖਾ ਜਨਮ ਵਿਅਰਥ ਹੀ ਜਾਵੇਗਾ।
ਬਿਲਕੁਲ ਜੀ, ਇੱਕ ਗੱਲ ਇਸ ਵਿੱਚ ਬੱਚੀ ਨੇ ਬੜੀ ਸੋਹਣੀ ਕੀਤੀ ਹੈ ਕਿ ਸੰਭਾਲ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਇੱਕ ਇੱਕ ਗੁਰੂ ਸਾਹਿਬ ਨੇ ਇਸ ਪੰਕਤੀ ਜਿਹੜੀ ਉਹਨੂੰ ਧਿਆਨ ਨਾਲ ਸੁਣਿਓ, ਕਿਉਂਕਿ ਅਕਸਰ ਮਨੁੱਖ ਉਹ ਕਰਮ ਕਰ ਬੈਠਦਾ ਜਿਹਦੇ ਕਰਕੇ ਉਹਨੂੰ ਬਾਅਦ ਵਿੱਚ ਪਛਤਾਵਾ ਹੁੰਦਾ ਹੈ। ਤੇ ਸਤਿਗੁਰ ਇੱਥੇ ਤਾੜਨਾ ਕਰ ਰਹੇ ਨੇ, ਐਸਾ ਕੰਮ ਮੂਲੇ ਨਾ ਕੀਚੇ। ਮੁੱਢ ਤੋਂ ਹੀ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸੋਚ ਵੀ ਇਹਦਾ ਨਤੀਜਾ ਕੀ ਨਿਕਲੇਗਾ। ਕਈ ਵਾਰੀ ਇਹੋ ਜਿਹੇ ਕਰਮ ਬੰਦਾ ਕਰ ਬੈਠਦਾ ਜਿਹਦਾ ਪਛਤਾਵਾ ਉਹਨੂੰ ਕਰਨਾ ਪੈਂਦਾ, ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਪਰ ਸਤਿਗੁਰ ਦੇਖੋ ਹਰ ਜੀਵਨ ਜਾਂਚ ਸਾਨੂੰ ਦਿੰਦੇ ਨੇ, ਹਰ ਜੀਵਨ ਜਾਂਚ ਦੀ ਗੱਲ ਜਿਹੜੀ ਆ ਉਹ ਗੁਰਬਾਣੀ ਸਾਨੂੰ ਸਮਝਾਉਂਦੀ ਹੈ। ਗੁਰੂ ਨਾਨਕ ਪਾਤਸ਼ਾਹ ਦਾ ਅਸੀਂ ਗੁਰਪੁਰਬ ਮਨਾਇਆ ਹੈ। ਜਦੋਂ ਸੈਦਪੁਰ ਦੀ ਧਰਤੀ ਤੇ ਗਏ ਨਾ, ਤੇ ਉੱਥੇ ਸਤਿਗੁਰਾਂ ਨੇ ਉਹਨਾਂ ਨੂੰ ਸਮਝਾਇਆ ਸੀ ਕਿ ਬਾਬਰ ਆ ਰਿਹਾ, ਉਹਨੇ ਚੜ੍ਹਾਈ ਕਰਨੀ ਹੈ ਤੇ ਬੜੀ ਤਬਾਹੀ ਮਚਾਏਗਾ, ਤੇ ਆਪਣਾ ਜਿਹੜਾ ਹੈ ਉਹ ਇੰਤਜ਼ਾਮ ਕਰ ਲਓ, ਜਾਂ ਤੇ ਮੁਕਾਬਲੇ ਲਈ ਤਿਆਰ ਹੋ ਜਾਓ ਤੇ ਜਾਂ ਇਹ ਜਗ੍ਹਾ ਛੱਡ ਕੇ ਚਲੇ ਜਾਓ। ਉਹ ਨਹੀਂ ਮੰਨੇ, ਹੰਕਾਰ ਸੀ ਮਾਇਆ ਦਾ, ਸਾਡੇ ਕੋਲ ਪੰਡਤ ਨੇ, ਪੀਰ ਫਕੀਰ ਨੇ, ਮੰਤਰ ਪੜ੍ਹਨਗੇ, ਬਾਬਰ ਦੀਆਂ ਫੌਜਾਂ ਅੰਨ੍ਹੀਆਂ ਹੋ ਜਾਣਗੀਆਂ। ਸਾਹਿਬ ਕਹਿਣ ਲੱਗੇ ਇਸ ਤਰ੍ਹਾਂ ਨਾ ਕਦੇ ਹੋਇਆ, ਐਵੇਂ ਭਰਮ ਪਾਲ ਕੇ ਬੈਠੇ ਹੋ। ਉੱਥੇ ਸਤਿਗੁਰਾਂ ਨੇ ਉਸ ਬਾਣੀ ਵਿੱਚ ਇੱਕ ਗੱਲ ਆਖੀ ਸੀ, ਪਹਿਲੋਂ ਦੇ ਦੇ ਚੇਤੀਏ ਤਾਂ ਕਾਇਥ ਮਿਲੇ ਸਜਾਏ। ਜੇ ਪਹਿਲਾਂ ਹੀ ਮਨੁੱਖ ਸੁਚੇਤ ਹੋ ਕੇ ਕੰਮ ਕਰੇ, ਐਡੀ ਵੱਡੀ ਸਜ਼ਾ ਜਿਹੜੀ ਤਾਂ ਉਹਨੂੰ ਨਹੀਂ ਮਿਲਦੀ। ਆਪ ਸਭ ਨੂੰ ਪਤਾ ਕਿ ਬਾਬਰ ਨੇ ਉਹ ਬਹੁਤ ਮਹੱਲਾਂ ਵਿੱਚ ਵਸਦੇ ਹੋਏ ਲੋਕਾਂ ਨੂੰ ਇੱਕ ਖਿੰਨ ਵਿੱਚ ਕੱਟ ਵੱਢ ਕਰਕੇ ਉਹਨਾਂ ਨੂੰ ਸੜਕ ਤੇ ਬਿਠਾਉਣ ਲਈ ਮਜਬੂਰ ਕਰ ਦਿੱਤਾ ਸੀ। ਉੱਥੇ ਇਹ ਗੁਰੂ ਸਾਹਿਬ ਨੇ ਸ਼ਬਦ ਵਰਤਿਆ, ਪਹਿਲੋਂ ਦੇ ਦੇ ਚੇਤੀਏ ਤੇ ਕਾਇਥ ਮਿਲੇ ਸਜਾਏ, ਐਸਾ ਕੰਮ ਨਾ ਕਰ ਜਿਹਦੇ ਕਰਨ ਦੇ ਨਾਲ ਤੈਨੂੰ ਸਜ਼ਾ ਮਿਲੇ। ਇੱਥੇ ਵੀ ਗੁਰੂ ਅਮਰਦਾਸ ਜੀ ਉਹੀ ਗੱਲ ਕਰ ਰਹੇ ਨੇ ਕਿ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ, ਜਿਹਦੇ ਕਰਕੇ ਤੈਨੂੰ ਪਛਤਾਵਾ ਮਿਲੇ। ਬਹੁਤ ਵਧੀਆ ਬੱਚੇ।